ਉਹ ਮਿੰਟੂ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਦੇਖ ਗੱਲ ਤਾਂ ਤੁਹਾਡੇ ਘਰ ਦੀ ਆ ਭਰਾਵਾ, ਗੁੱਸਾ ਤਾਂ ਕਰੀ ਨਾ।
ਹੂੰ।
ਤੁਹਾਡੇ ਵਾਲਾ ਤਾਂ ਰਹਿੰਦਾ ਸਾਰਾ ਦਿਨ ਗੱਡੀਆਂ ਤੇ, ਉਹਦੇ ਘਰ ਵਾਲੀ ਤਾਂ ਟਿਸ਼ਨ ਪਿਸ਼ਨ ਹੋ ਕੇ ਕਿਤੇ ਮੰਡੀ ਜਾ ਵੜੀ, ਕਿਤੇ ਪੇਕਿਆਂ ਨੂੰ ਚੜ ਗਈ ਹਨਾ। ਤੇ ਤੂੰ ਯਾਰ ਸਾਰਾ ਦਿਨ ਖੇਤ ਕੰਮ ਕਰਦਾ, ਤੇਰੇ ਘਰ ਵਾਲੀ ਵਿਚਾਰੀ ਸਿਰ ਤੇ ਗੋਹੇ ਦਾ ਬੱਠਲ ਹੁੰਦਾ, ਪਸ਼ੂ ਸਾਂਭਦੀ ਆ। ਉਹ ਤੁਹਾਡਾ ਚੰਮ ਪੱਟੀ ਜਾਂਦੇ ਆ ਸਾਂਝੇ ਘਰ 'ਚ ਉਹ। ਮੈਂ ਤਾਂ ਤੈਨੂੰ ਕਹਿਣਾ ਅੱਡ ਹੋ ਜਾਓ, ਸੌਖੇ ਰਹੋਗੇ।
ਮੇਰੀ ਵੀ ਸਲਾਹ ਹੀ ਸੀ ਬਾਈ ਵੀ ਅੱਡ ਹੀ ਹੋ ਜਾਵਾਂ।
ਤੇਰੇ ਕੋਲੇ ਸਾਈਕਲ ਮੋਟਰਸਾਈਕਲ, ਤੈਨੂੰ ਦੇਖ ਕੇ ਭਰਾਵਾ ਸਾਡਾ ਤਾਂ ਢਿੱਡ ਮੱਚਦਾ।
ਕੀ ਕਹਿੰਦਾ ਉਹ ਇਹ?
ਉਹ ਮੈਂ ਤਾਂ ਇਹਨੂੰ ਵਧੀਆ।
ਕੁਛ ਨਹੀਂ, ਇਹਨੇ ਕੀ ਕਹਿਣਾਗਾ, ਆ ਗਿਆ ਤੂੰ।
ਉਹ ਮੇਰੀ ਸੁਣ ਲੈ ਗੱਲ, ਇਹਦੀਆਂ ਗੱਲਾਂ 'ਚ ਨਾ ਆ ਜੀ, ਬੀਸੀਏ ਘਰ ਪੱਟਤੇ ਨੇ।
ਉਹ ਯਾਰ ਸਹੀ ਕਹਿੰਦਾ ਅਗਲਾ ਯਾਰ।
ਕੀ ਸਹੀ ਕਹਿੰਦਾ ਇਹ? ਕਿਸੇ ਦਾ ਘਰ ਬਸਣ ਦਿੱਤਾ ਨੇ? ਭਾਈ ਨਾਲ ਭਾਈ ਲੜਾਤਾ ਨੇ।
ਉਹ ਯਾਰ ਤੂੰ ਮੇਰੀ ਗੱਲ ਨਹੀਂ ਸਮਝਿਆ ਤਾਇਆ, ਤੂੰ ਨਾ ਉਹ ਕਰ।
ਐਡਾ ਚੋਲਖੋਰ ਬੰਦਾ ਇਹ। ਉਹ ਮੈਂ ਤੈਨੂੰ ਜਾਣਦਾ, ਮੇਰੀ ਗੱਲ ਸੁਣ ਲੈ, ਇੱਕ 'ਚ ਹੀ ਬਰਕਤ ਹੈ। ਕੱਲਾ ਕੱਲਾ ਹੋ ਕੇ ਬਈ ਭਾਂਡੇ ਨਹੀਂ ਆਉਣੇ ਕਰਦੇ ਨਾ ਗੁੜ ਚਾਹ ਹੋਣਾ ਤੇਥੋਂ।
ਚਲ।
ਲੱਗ ਗਿਆ ਦੇ ਮਗਰ, ਆਜਾ, ਦੂਰ ਰਹਿ ਤੂੰ। ਇਹਦੇ ਘਰ ਪੱਟੇ ਲੋਟ ਨਹੀਂ ਆਏ, ਆਜਾ।